ਅਸਲਾਮ ਅਲੈਕਮ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ।
ਲਹਿੰਦੇ ਪੰਜਾਬ ਤਰਫੋਂ ਯਾਸਰ ਦਾ ਸਲਾਮ ਕਬੂਲ ਕਰੋ। ਨਾਲ ਭਾਈ ਇਸਮਾਇਲ ਬੈਠੇ ਨੇ।
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ।
ਅੱਛਾ ਜੀ, ਇਸ ਤਰ੍ਹਾਂ ਹੈ ਕਿ ਇੱਕ ਇਸ਼ੂ ਉੱਠਿਆ ਲਹਿੰਦੇ ਚੜ੍ਹਦੇ ਪੰਜਾਬ 'ਚ, ਉਹ ਠੰਡਾ ਹੋਣ ਦਾ ਨਾਮ ਨਹੀਂ ਲੈ ਰਿਹਾ। ਠੀਕ ਹੈ ਜੀ, ਉਹ ਇੱਕ ਮਾਮਲਾ ਹੋਇਆ ਹੈ, ਜੋ ਮਤਲਬ ਘਟਨਾ ਵਾਪਰੀ ਹੈ, ਉਹ ਇੱਕ ਇਸ ਵਕਤ ਘਟਨਾ ਦਾ ਦਰਜਾ ਅਖਤਿਆਰ ਕਰ ਚੁੱਕਿਆ ਹੈ। ਇਸ ਵਕਤ ਉਹ ਘਟਨਾ ਹੀ ਬਣ ਗਈ ਹੈ, ਕਿਉਂਕਿ ਸਿੱਖ ਕਮਿਊਨਿਟੀ ਬਦਨਾਮ ਹੋਈ ਹੈ ਔਰ ਬਹੁਤ ਜ਼ਿਆਦਾ ਮਤਲਬ ਪੰਜਾਬ ਸਾਨੂੰ ਵੀ ਡਿਫੈਂਸਿਵ ਮੋਡ 'ਚ ਅਸੀਂ ਆ ਗਏ ਹਾਂ। ਸਿਰਫ ਇੱਕ ਮੀਡੀਆ ਸਟੰਟ, ਠੀਕ ਹੈ ਜੀ, ਉਹ ਬੀਬੀ ਜੋ ਵੀ ਕੀਤਾ, ਲੇਕਿਨ ਸਾਨੂੰ ਮਤਲਬ ਸਰਬਜੀਤ ਕੌਰ ਦੀ ਅਸੀਂ ਗੱਲ ਕਰ ਰਹੇ ਹਾਂ, ਜੋ ਕੀਤਾ ਲੇਕਿਨ ਸਾਨੂੰ ਬੜਾ ਮੁਸ਼ਕਲ ਦਾ ਸਾਹਮਣਾ ਇਸ ਵਕਤ। ਇੱਕ ਇਹ ਮਤਲਬ ਨਹੀਂ ਸੀ ਹੋਣਾ ਚਾਹੀਦਾ ਸੀ। ਅੱਛਾ, ਇਸ ਤਰ੍ਹਾਂ ਹੁਣ ਮਤਲਬ ਬਹੁਤ ਜ਼ਿਆਦਾ ਵਾਇਲੈਂਟ ਨੇ ਲੋਕ ਚੜ੍ਹਦੇ ਪੰਜਾਬ 'ਚ।
ਬਿਲਕੁਲ ਜੀ,
ਨਿਹੰਗ ਸਿੰਘ ਜਿਹੜੇ ਨੇ ਉਹ ਇਸ ਬਾਰੇ ਮਤਲਬ ਆਪਣਾ ਤਬਸਰਾ ਕਰ ਰਹੇ ਨੇ। ਉਹਨਾਂ ਦੇ ਮਤਲਬ ਨੈਰੇਟਿਵ ਇੱਕ ਉਹ ਬੜਾ ਉਹਨਾਂ ਦਾ ਇਸ ਕਿਸਮ ਦਾ ਨੈਰੇਟਿਵ ਹੈ ਕਿ ਉਹ ਜਿਹੜਾ ਝੰਡਾ ਉਹਨਾਂ ਚੁੱਕਿਆ ਹੋਇਆ ਨਾ ਸਿੱਖ ਮਤ ਦਾ, ਸਿੱਖੀਜ਼ਮ ਦਾ, ਉਹ ਕਿਸੇ ਘੱਟ ਹੀ ਮਤਲਬ ਉਸ ਚੀਜ਼ ਦਾ ਉਹਨਾਂ ਕੀਤਾ ਪ੍ਰਚਾਰ।
ਬਿਲਕੁਲ ਜੀ,
ਉਹਨਾਂ ਨੇ ਪ੍ਰਵਾਸੀਆਂ ਬਾਰੇ ਉਹਨਾਂ ਦਾ ਮੌਕਫ, ਉਹਨਾਂ ਦੀ ਗੱਲ ਕਲੀਅਰ ਹੈ, ਹਰ ਮਤਲਬ ਮਾਮਲੇ ਦੇ ਵਿੱਚ ਉਹ ਕਲੀਅਰ ਨੇ ਔਰ ਇਹ ਬਿਲਕੁਲ ਸਿੱਕਾ ਬੰਦ ਉਹਨਾਂ ਦੀਆਂ ਗੱਲਾਂ ਹੁੰਦੀਆਂ ਨੇ।
ਬਿਲਕੁਲ
ਤੇ ਨਿਹੰਗ ਸਿੰਘ ਨੇ ਉਹਨਾਂ ਦਾ ਇੰਟਰਵਿਊ ਕਰ ਰਹੇ ਨੇ ਬੋਲਡ ਪੰਜਾਬੀ ਵਾਲੇ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਉਹਨਾਂ ਦਾ ਕੀ ਮੌਕਫ ਇਸ ਬਾਰੇ, ਕੀ ਕਹਿ ਰਹੇ ਨੇ। ਤੇ ਇਜਾਜ਼ਤ ਹੈ ਤੁਹਾਡੀ ਜੀ, ਕਰੀਏ?
ਬਿਲਕੁਲ ਜੀ। ਇਹ ਕੱਲ ਅਸੀਂ ਨਾਸਰ ਢਿੱਲੋਂ ਸਾਹਿਬ ਦਾ ਸਾ- ਸਾਂਝਾ ਕੀਤਾ ਸੀ ਆਪਣੇ ਲਹਿੰਦੇ ਪੰਜਾਬ ਚੋਂ।
ਹਾਂਜੀ, ਲਹਿੰਦੇ ਪੰਜਾਬ ਤੋਂ।
ਹੁਣ ਅਸੀਂ ਕਿ ਚੜ੍ਹਦੇ ਪੰਜਾਬ ਦਾ ਵੀ ਕੁਮ- ਆ ਜਾਣਾ ਚਾਹੀਦਾ ਮੌਕਫ।
ਬਿਲਕੁਲ ਬਿਲਕੁਲ, ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, let's start.
ਜਦੋਂ ਆਪਦੀ ਮਰਜ਼ੀ ਨਾਲ ਗਿਆ, ਅਸੀਂ ਕਰਾਉਣਾ ਕੀ ਇਹੋ ਜਿਹੀ ਇਹੋ ਜਿਹੇ ਗਾਹਾਂ ਉਹ ਜਿਹੜੇ ਲੈ ਕੇ ਬੈਠੇ ਨੇ ਉਹਨਾਂ ਨੂੰ ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਉਹਨਾਂ ਉਹ ਗਾਹਾਂ ਉਹਨਾਂ ਦੇ ਵੀ ਰਫੜ ਪਊ, ਕੋਈ ਗੱਲ ਨਹੀਂ, ਕਿੰਨਾ ਚਿਰ ਰਹੂ ਉੱਥੇ, ਇੱਥੇ ਧੱਕੇ ਖਾਂਦੀ ਫਿਰੂਗੀ। ਨਾ ਉਹ ਕਹਿੰਦਾ ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ ਰਹਿਣਾ। ਜਿਹੜੇ ਦ- ਜਨਾਨੀ ਦੇ ਦਿਮਾਗ ਦੇ ਵਿੱਚ ਹੋਵੇ, ਅਸੀਂ ਤਾਂ ਉਹਨੂੰ ਲਾਹਨਤਾਂ ਪਾਵਾਂਗੇ।
ਪਰ ਕਹਿੰਦੇ ਸੰਗਲ ਪਾ ਕੇ ਲਿਆਉਣਾ ਚਾਹੀਦਾ ਕਹਿੰਦੇ ਸਰਬਜੀਤ ਕੌਰ ਨੂੰ।
ਅਸੀਂ ਕਰਾਉਣਾ ਕੀ ਆ ਜਦੋਂ ਛੱਡ ਕੇ ਸਾਰਾ ਕੁਝ ਚਲੀ ਗਈ, ਆਪਦੀ ਮਰਜ਼ੀ ਨਾਲ ਗਏ, ਉਹਨੂੰ ਕੋਈ ਧੱਕੇ ਨਾਲ ਕਿਸੇ ਨੇ ਰੱਖਿਆ।
ਉਹ ਲੋਕ ਕਿਉਂ ਚਾਹੁੰਦੇ ਨੇ ਕਿ ਇਸ ਨੂੰ ਵਾਪਸ ਬੁਲਾਓ? ਅਸੀਂ ਵਾਪਸ ਬੁਲਾ ਕੇ ਕਰਨਾ ਕੀ ਆ?
ਹਾਂਜੀ, ਕੋਈ ਕਮੈਂਟ, ਕੀ ਕਹਿੰਦੇ ਹੋ ਤੁਸੀਂ?
ਮੈਂ ਕਹਿ ਰਿਹਾ ਕਿ ਵੀ ਜਿਵੇਂ ਇਹ ਆਪਣਾ ਸੋਸ਼ਲ ਐਕਟਿਵਿਸਟ ਨੇ, ਗਿਆਨੀ ਨੇ, ਜੋ ਵੀ ਨੇ, ਬਹੁਤ ਅੱਛੀ ਗੱਲ ਕਰ ਰਹੇ ਨੇ ਤੇ ਜਿਹੜੇ ਬੰਦਾ ਬਿਲਕੁਲ ਜੀ ਬਿਲਕੁਲ।
ਤੁਹਾਡੀ ਵੀ ਆਵਾਜ਼ ਜਾਣੀ ਚਾਹੀਦੀ ਹੁਣ ਤੱਕ।
ਉਹ ਕਹਿੰਦੇ ਨੇ ਕਿ ਇੱਕ ਆਪਣਾ ਪੰਜਾਬ ਦੇ ਸੈਫੁਲ ਮਲੂਕ 'ਚ ਲਿਖਿਆ ਹੈ, ਮੀਆਂ ਮੁਹੰਮਦ ਬਖਸ਼ ਰਹਿਮਤੁੱਲਾਹ ਅਲੈਹ, ਉਹ ਕਹਿੰਦੇ ਨੇ, ਜਿਹੜੀਆਂ ਗੁੱਡੀਆਂ ਆਪੇ ਉੱਡੀਆਂ, ਉਹ ਕਦੀ ਨਾ ਚੜਨ ਉਚਾਈਆਂ, ਉਹ ਗੁੱਡੀਆਂ ਚੰਗੀਆਂ ਉੱਡੀਆਂ, ਜਿਹੜੀ ਸਾਈਆਂ ਆਪ ਉਡਾਈਆਂ, ਉਹ ਗੁੱਡੀਆਂ ਚੰਗੀਆਂ ਉੱਡੀਆਂ, ਜਿਹੜੀ ਮੁਰਸ਼ਿਦ ਆਪ ਉਡਾਈਆਂ।
ਸਾਈਂ ਖਸਮ ਤੋਂ ਬਗੈਰ ਨਾ ਹੱਜ ਵੀ ਨਹੀਂ ਹੁੰਦਾ, ਉਮਰਾ ਵੀ ਨਹੀਂ ਹੁੰਦਾ, ਸਾਈਂ ਖਸਮ ਤੋਂ ਬਗੈਰ ਨਿਕਾਹ ਵੀ ਨਹੀਂ ਹੁੰਦਾ। ਸਾਈਂ ਸਿਰ ਤੇ ਹੋਣ, ਮਾਪੇ ਹੋਣ ਸਿਰ ਤੇ, ਠੀਕ ਹੈ ਜੀ।
ਬਿਲਕੁਲ।
ਇਹ ਬੀਬੀ ਜਿਹੜਾ ਮਾਮਲਾ ਕੀਤਾ, ਹੁਣ ਅੱਗੋਂ ਕੋਈ ਸੁੱਖ ਇਹਨੇ ਵੀ ਨਹੀਂ ਪਾਣਾ, ਜਿਸ ਹਿਸਾਬ ਨਾਲ ਮਤਲਬ ਇਹਨੇ ਮਾਮਲਾ ਕੀਤਾ ਦੋ ਮੁਲਕਾਂ ਦੇ ਉੱਤੇ, ਮਤਲਬ ਉਹਨਾਂ ਦੀ ਕ੍ਰੈਡੀਬਿਲਟੀ ਇਹ ਉਹ ਮੁਤਾਸਰ ਕਰਨ ਦੀ ਕੋਸ਼ਿਸ਼ ਕੀਤੀ। ਵੈਰੀ ਸੈਡ। ਔਰ ਇੱਕ ਕਮਿਊਨਿਟੀ ਬਹੁਤ ਬੜੀ ਦੁਨੀਆ ਦੀ ਕਮਿਊਨਿਟੀ, ਉਹਨਾਂ ਤੇ ਮਤਲਬ ਕੀਤਾ, ਅਫਸੋਸ ਹੋਇਆ ਬਹਰਹਾਲ। ਤੇ ਇਹ ਗੱਲ ਸੱਚੀ ਹੈ, ਮੁਸਲਮਾਨ ਵੀ ਤੇ ਨਿਕਾਹ ਦੀ ਲਾਣਾ ਵਲੀ ਤੋਂ ਬਗੈਰ ਇਜਾਜ਼ਤ ਨਹੀਂ ਹੁੰਦੀ।
ਉਹ ਲਿਆ ਕੇ ਆਪਦੇ ਘਰੇ ਰੱਖ ਲਓ ਭਾਈ, ਉਹ ਜੇ ਤੁਹਾਨੂੰ ਜ਼ਿਆਦਾ ਉਹਦਾ ਹੇਜ ਆਉਂਦਾ, ਰੱਖੋ ਘਰੇ ਆਪਦੇ। ਉੱਥੇ ਰੌਲਾ ਪਾਉਂਦੇ ਫਿਰਦੇ ਨੇ, ਸਿੱਖਾਂ ਨੂੰ ਬਦਨਾਮ ਕਰਦੇ ਫਿਰਦੇ ਨੇ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀਆਂ ਹਿੰਦੂਆਂ ਦੀਆਂ ਜ- ਜਿਹੜੀਆਂ ਕੁੜੀਆਂ ਨੇ, ਉਹ ਮੁਸਲਮਾਨਾਂ ਦੇ ਘਰ ਨਹੀਂ ਵਿਆਹੀਆਂ?
ਤੁਹਾਨੂੰ ਲੱਗਦਾ ਕਿ ਉਸ ਨੂੰ ਪਲਾਨ ਕੀਤਾ ਗਿਆ ਹੋਵੇਗਾ? ਕਿਉਂਕਿ ਉਹ ਕਹਿੰਦੇ ਉਹਦੇ ਘਰ ਆਲੀਸ਼ਾਨ ਕੋਠੀ ਸੀ ਪਿੰਡ ਦੇ ਵਿੱਚ, ਇੱਕ ਵਾਰ ਉਹਦੇ ਘਰੋਂ ਨਗਦੀ ਵੀ ਲੱਖਾਂ ਰੁਪਏ ਬਰਾਮਦ ਹੋਈ ਸੀ।
ਇਹ ਸੁਣਨ 'ਚ ਤਾਂ ਇਹ ਵੀ ਆਇਆ ਵੀ ਉਹਦੇ ਤੇ ਕੋਈ ਕੇਸ ਚੱਲਦਾ ਸੀ, ਉਹਨੂੰ ਦਸ ਸਾਲ ਲਈ ਕੈਦ ਹੋਣੀ ਸੀ, ਹੋ ਸਕਦਾ ਉਹਦੇ ਬਚਣ ਦੀ ਮਰ ਨਿਕਲੀ ਹੋਵੇ।
ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਸਿੱਖ ਜਥੇ ਨਾਲ ਪਾਕਿਸਤਾਨ ਗਈ ਸਰਬਜੀਤ ਕੌਰ ਨੂਰ ਹੁਸੈਨ ਬਣ ਗਈ ਔਰ ਇਸਲਾਮ ਧਰਮ ਕਬੂਲ ਕਰ ਲਿਆ, ਜਿਸ ਤੋਂ ਬਾਅਦ ਉਸ ਦੀ ਇਸ ਹਰਕਤ ਦੀ ਸਿੱਖ ਸੰਗਤ, ਪੂਰਾ ਪੰਜਾਬ, ਪੂਰਾ ਭਾਰਤ ਨਿਖੇਧੀ ਕਰ ਰਿਹਾ ਹੈ ਕਿ ਸਾਡੇ ਗੁਰੂ ਸਾਹਿਬ ਦੀ ਧਰਤੀ, ਸਾਡੀਆਂ ਸਿੱਖ ਭਾਵਨਾਵਾਂ ਦੀ ਵਰਤੋਂ ਕਰਕੇ ਜੋ ਉਸਨੇ ਇਹ ਫਰੇਬ ਕੀਤਾ, ਬੇਹੱਦ ਨਿੰਦਣਯੋਗ ਹੈ, ਸ਼ਰਮਨਾਕ ਹੈ। ਪਰ ਇਸ ਮਸਲੇ ਤੇ ਹੁਣ ਸਰਬਜੀਤ ਕੌਰ ਨੂੰ ਸੁਨੇਹਾ ਕੀ ਜਾਣਾ ਚਾਹੀਦਾ ਹੈ ਚੜ੍ਹਦੇ ਪੰਜਾਬ ਤੋਂ, ਔਰ ਕੀ ਉਸਨੇ ਜੋ ਇਹ ਹਰਕਤ ਕੀਤੀ ਹੈ ਇਸ ਨੂੰ ਲੈ ਕੇ ਉਸਦੇ ਮਨ ਦੇ ਵਿੱਚ ਚੱਲ ਕੀ ਰਿਹਾ ਸੀ? ਹਾਲਾਂਕਿ ਏਜੰਸੀਆਂ ਜਾਂਚ ਕਰ ਰਹੀਆਂ ਨੇ, ਇਸ ਦੇ ਵਿੱਚ ਕੋਈ ਹੋਰ ਵੀ ਪਹਿਲੂ ਸਾਹਮਣੇ ਆ ਸਕਦਾ, ਪਰ ਹੁਣ ਤੱਕ ਜਾਣਨ ਦੀ ਕੋਸ਼ਿਸ਼ ਕਰਾਂਗੇ ਜੋ ਇਹ ਹਰਕਤ ਉਸਨੇ ਕੀਤੀ ਹੈ, ਇਸ ਨਾਲ ਜੋ ਸਿੱਖ ਭਾਵਨਾਵਾਂ ਨੂੰ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਹ ਬਹੁਤ ਨਿੰਦਣਯੋਗ ਹੈ। ਪਹਿਲਾਂ ਵੀ ਅਜਿਹੀ ਘਟਨਾ ਸਾਹਮਣੇ ਆਈ ਹੈ। ਸਾਡੇ ਨਾਲ ਇਸ ਵਕਤ ਨਿਹੰਗ ਬਾਬਾ ਰਾਜਾ ਰਾਜ ਸਿੰਘ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਿਸ ਤਰੀਕੇ ਨਾਲ ਉਸਨੇ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ, ਇੱਕ ਨਾਮ ਬਦਨਾਮ ਕੀਤਾ ਇਸ ਮੁਲਕ ਦਾ, ਸਾਡੇ ਪੰਜਾਬ ਦਾ, ਗੁਰੂ ਸਾਹਿਬ ਦੀ ਧਰਤੀ ਦੀ ਵਰਤੋਂ ਕੀਤੀ ਆਪਣੇ ਇਸ਼ਕ ਦੇ ਚੱਕਰਾਂ 'ਚ, ਆਪਣੇ ਉਸਦੇ ਮਨ ਦੇ ਵਿੱਚ ਫਰੇਬ ਸੀ, ਇਸ ਨੂੰ ਕਿਸ ਨਜ਼ਰੀਏ ਨਾਲ ਦੇਖਿਆ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇੱਕ ਪਾਕਿਸਤਾਨ ਜਥਾ ਜਾਂਦਾ ਜੋ ਹਰੇਕ ਸਾਲ ਜਾਂਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਗੁਰਪੁਰਬ ਦੇ ਉੱਤੇ ਜਾਂ ਵਿਸਾਖੀ ਦੇ ਉੱਤੇ। ਇਹਦੇ ਨਾਲ ਇੱਕ ਜਿਹੜੀ ਉਹ ਸਰਬਜੀਤ ਜਥੇ ਨਾਲ ਗਈ, ਇੱਕ ਜਥੇ ਦਾ ਤਾਂ ਬਹਾਨਾ ਲਾਇਆ। ਉਹਦੇ ਪਹਿਲੇ ਜੋ ਦੱਸ ਰਹੀ ਆ ਵੀ ਰਿਲੇਸ਼ਨ ਸੀ, ਉਹਨਾਂ ਨਾਲ ਗੱਲਬਾਤ ਹੁੰਦੀ ਸੀਗੀ।
ਅਤੇ ਉੱਥੇ ਜਾ ਕੇ ਜਿਹੜੀ ਉਹ ਜਥੇ 'ਚੋਂ ਫਰਾਰ ਹੋ ਕੇ ਉਹਨੇ ਉੱਥੇ ਆਪਦਾ ਨਿਕਾਹ ਕਰ ਲਿਆ, ਧਰਮ ਬਦਲਿਆ। ਇਹ ਸਿੱਖ ਕੌਮ ਦੀਆਂ ਭਾਵਨਾ ਨਾਲ ਇੱਕ ਖੇਡਿਆ ਗਿਆ ਅਤੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਅੱਜ ਇਹੋ ਜਿਹੇ ਮ- ਮਾਮਲੇ ਹੋਰ ਵੀ ਕਈ ਨੇ, ਪਰ ਇਹ ਜਥੇ ਨਾਲ ਜਾਣ ਕਰਕੇ ਅੱਜ ਜਿਹੜੀ ਹੈਗੀ ਉਹ ਸਿੱਖਾਂ ਦੇ ਉੱਤੇ ਟਾਰਗੇਟ ਬਦਨਾਮ ਕਰਨ ਵਾਸਤੇ ਸਾਰੇ ਪਾਸੇ ਹੱਲਾ ਗੁੱਲਾ ਮੱਚ ਗਿਆ ਇਸ ਚੀਜ਼ ਦਾ।
ਹੂੰ
ਉੱਥੇ ਸਰਬਜੀਤ ਗਈ, ਉੱਥੇ ਉਹਨਾਂ ਨੇ ਰੱਖ ਲਈ। ਕਈ ਜਥੇਦਾਰ ਸਾਹਿਬ ਦੇ ਉੱਤੇ ਬਹਿਰੂਪੀ ਹੋਣੀ ਜਿਹੜੇ ਉਹ ਸਵਾਲ ਖੜ੍ਹੇ ਕਰਦੇ ਨੇ, ਉੱਥੇ ਜਥੇਦਾਰ ਗੜਗੱਜ ਗਿਆ ਸੀ, ਉਹ ਛੱਡਿਆ ਆ।
ਬਿਲਕੁਲ।
ਦੇਖੋ, ਜੇ ਕੋਈ ਜਥੇ ਨਾਲ ਜਾਂਦਾ, ਕਿਸੇ ਨੂੰ ਕੀ ਪਤਾ ਕਿਸੇ ਦੇ ਮਨ ਦਾ।
ਹੂੰ
ਇਹ ਤਾਂ ਹੁਣ ਜਿਹੜੀਆਂ ਏਜੰਸੀਆਂ ਜਿਹੜੀਆਂ ਕਹਿੰਦੀਆਂ ਨੇ ਅਸੀਂ ਇਕੱਲੇ ਇਕੱਲੇ ਚੀਜ਼ ਛਾਣਬੀਣ, ਪੱਤਰ ਛਾਣ ਕਰਦੇ ਹਾਂ, ਸ਼ੁਰੂ ਤੋਂ ਲੈ ਕੇ ਐਂਡ ਤੱਕ, ਇੱਧਰ ਵੀ ਜਾਂ ਜਾਂਚ ਹੁੰਦੀ ਆ ਉਹਨਾਂ ਦੇ ਪੱਤਰਾਂ ਦੀ, ਗਾਹਾਂ ਜਾ ਕੇ ਵੀ ਹੁੰਦੀ ਆ। ਫਿਰ ਏਜੰਸੀਆਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹਦੇ ਮਨਸੂਬੇ ਕੀ ਨੇ, ਇਹ ਕਾਹਦੇ ਵਾਸਤੇ ਇੱਥੇ ਆਈ ਆ, ਕੀ ਕਰਨ ਆਈ ਹੈ। ਇੱਕ ਜਥੇ ਦਾ ਤਾਂ ਨਾਂ, ਇੱਕ ਸਿਰਫ ਜਥੇ ਦੇ ਨਾਲ ਜਾਣ ਕਰਕੇ ਜਥੇ ਦਾ ਨਾਂ ਬਦਨਾਮ ਹੋ ਗਿਆ।
ਹੂੰ
ਗੱਲ ਤਾਂ ਉਹਦਾ ਮਨਸੂਬਾ ਪਹਿਲਾਂ ਪਲੈਨਿੰਗ ਤਾਂ ਉਹਦੀ ਪਹਿਲਾਂ ਹੀ ਸੀਗੀ, ਉੱਥੇ ਟੈਲੀਫੋਨ 'ਤੇ ਗੱਲਾਂ ਬਾਤਾਂ ਹੁੰਦੀਆਂ ਸੀਗੀਆਂ ਅਤੇ ਸਰਕਾਰਾਂ ਉਹਨਾਂ ਦੇ ਪਤਾ ਨਹੀਂ ਲੱਗਦਾ ਵੀ ਉਹਨਾਂ ਨੂੰ ਕੀ ਚੱਲਦਾ ਸੀ ਪਲੈਨਿੰਗ ਇੱਥੋਂ, ਉੱਥੇ ਜਾ ਕੇ ਉਹਨੇ ਕੀ ਕਾਰਾ ਕਰਤਾ। ਇਹ ਸਾਨੂੰ ਜਾਣ ਬੁੱਝ ਕੇ ਸਿੱਖ ਕੌਮ ਨੂੰ ਬਦਨਾਮ ਕੀਤਾ ਜਾ ਰਿਹਾ, ਸਾਡੇ ਉੱਤੇ ਟੈਗ ਲਾਏ ਜਾ ਰਹੇ ਨੇ। ਕੋਈ ਕੁਛ ਜਥੇਦਾਰ ਸਾਹਿਬ ਨੂੰ ਮਾੜਾ ਚੰਗਾ ਬੋਲ ਰਿਹਾ, ਜਥੇਦਾਰ ਸਾਹਿਬ ਦਾ ਕੀ ਕਸੂਰ ਆ ਉੱਥੇ? ਉਹਨੂੰ ਪਤਾ ਸੀ ਵੀ ਆਹ ਕੁਛ ਹੋਣਾ। ਇਹ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਜਥਾ ਉੱਥੋਂ ਆ ਵੀ ਕਿ ਉੱਥੋਂ ਬੀਬੀ ਹੈ ਨਹੀਂ ਗੀ।
ਪਰ ਜੋ SarbjitKaur ਨੇ ਕਰਤੂਤ ਕੀਤੀ ਹੈ, ਉਸ ਕਰਤੂਤ ਬਾਰੇ SarbjitKaur ਨੂੰ ਕੀ ਕਹੋਗੇ?
ਲਾਹਨਤਾਂ ਪਾਵਾਂਗੇ ਉਹਨੇ ਜਿਹਨੇ ਆਪਦੇ ਬੱਚਿਆਂ ਦੀ ਪਰਵਾਹ ਨਹੀਂ ਮੰਨੀ, ਜਿਹਨੇ ਆਪਦੇ ਪਰਿਵਾਰ ਦੀ ਪਰਵਾਹ ਨਹੀਂ ਮੰਨੀ, ਉਹਨਾਂ ਨੂੰ ਛੱਡ ਕੇ ਚਲੀ ਗਈ। ਅਤੇ ਜਿਹੜੇ ਉੱਥੇ ਗਾਹਾਂ ਰੱਖਣ ਵਾਲੇ ਨੇ ਉਹਨਾਂ ਨੂੰ ਲੱਖ ਲਾਹਨਤ ਉਹਨਾਂ ਨੂੰ ਆ। ਅਤੇ ਜਿਹੜੇ ਆਪਦੇ ਜੰਮੇ ਜਾਇਆਂ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਜਿਹੜੇ ਢਿੱਡੋਂ ਜੰਮੇ ਉਹਨਾਂ ਦੀ ਪਰਵਾਹ ਨਹੀਂ ਕੀਤੀ, ਜਿਹੜਾ ਉਹਨਾਂ ਨੂੰ ਵਿਆਹ ਕੇ ਲੈ ਕੇ ਉਹਦੀ ਪਰਵਾਹ ਨਹੀਂ ਕੀਤੀ, ਪਿੰਡ ਦੀ ਪਰਵਾਹ ਨਹੀਂ ਕੀਤੀ, ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਪੰਜਾਬ ਦੀ ਪਰਵਾਹ ਨਹੀਂ ਕੀਤੀ, ਉਹਨੇ ਇੱਥੋਂ ਦੇ ਜਿਹੜੇ ਹੈ ਕਲਚਰ ਦੀ ਉਹਦੀ ਪਰਵਾਹ ਨਹੀਂ ਕੀਤੀ, ਫਿਰ ਉਹਨਾਂ ਦੀ ਕੀ ਪਰਵਾਹ ਕਰੂਗੇ? ਉਹਨਾਂ ਨੂੰ ਤਾਂ ਇੱਕ ਮਿੰਟ ਲਾਊ ਛੱਡਣ ਨੂੰ, ਫਿਰ ਕੀ ਕਰਨਗੇ ਉਹ?
ਹਾਂਜੀ, ਇਹ ਗੱਲ ਆ।
ਜਿਹੜੇ ਦ ਜਨਾਨੀ ਦੇ ਦਿਮਾਗ ਦੇ ਵਿੱਚ ਗੰਦ ਭਰਿਆ ਹੋਵੇ,
ਬਿਲਕੁਲ।
ਹੂੰ
ਅਤੇ ਇਹ ਤਾਂ ਹੁਣ ਉੱਥੋਂ ਹੀ ਸਰਕਾਰ ਨੂੰ, ਏਜੰਸੀਆਂ ਨੂੰ ਚਾਹੀਦਾ ਵੀ ਇਹਦੀ ਛਾਣਬੀਣ ਕਰਕੇ ਇਹ ਇਹ ਇਹਨੂੰ ਇੱਥੇ ਜੇਲ੍ਹ 'ਚ ਦੇਣਾ ਚਾਹੀਦਾ। ਕਈ ਕਹਿੰਦੇ ਨੇ ਉੱਥੇ ਮੋੜ ਕੇ ਲਿਆਉਣੀ, ਉੱਥੇ ਲੈ ਗਏ। ਮੈਨੂੰ ਉਹ ਉਹਨਾਂ ਨੂੰ ਮੇਰੇ ਸਵਾਲ ਆ ਉਹਨਾਂ ਲੋਕਾਂ ਨੂੰ, ਉਹਨੂੰ ਕੋਈ ਚੱਕ ਕੇ ਨਹੀਂ ਲੈ ਕੇ ਗਿਆ, ਧੱਕੇ ਨਾਲ ਨਹੀਂ ਲੈ ਕੇ ਗਿਆ, ਉਹ ਆਪਦੀ ਮਰਜ਼ੀ ਨਾਲ ਗਈ ਆ। ਆਪਦੀ ਉਹਦੇ ਪਹਿਲਾਂ ਹੀ ਸ਼ੈਤਾਨੀ ਉਹਦੀ ਹਰਕਤ ਹੋ ਰਹੀ ਸੀ, ਪਹਿਲਾਂ ਹੀ ਉਹ ਆਪੇ ਕੇ ਸਾਰਾ ਕੁਛ ਛੱਡ ਕੇ ਉੱਥੇ ਚਲੀ ਗਈ। ਜੇ ਕੋਈ ਸਿੱਖਾਂ ਕੋਲੇ ਆ ਕੇ ਫਰਿਆਦ ਕਰੇ, ਉੱਥੇ ਬਹੂ ਬੇਟੀਆਂ ਛਡਾ ਕੇ ਜਾਂਦੇ ਰਹੇ ਆ, ਜਿਹੜੀ ਸਾਡੀ ਫੌਜ ਜਾਂਦੀ ਰਹੀ ਆ।
ਛਡਾਉਂਦੇ ਰਹੇ ਹਾਂ, ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਉਹ ਤਾਂ ਆਪ ਗਈ ਆ। ਕੋਈ ਆ ਕੇ ਸਿੱਖਾਂ ਕੋਲੇ ਫਰਿਆਦ, ਜਿਹੜੇ ਰੌਲਾ ਪਾਉਂਦੇ ਫਿਰਦੇ ਨੇ, ਉਹ ਜਾ ਕੇ ਫਰਿਆਦ ਜਥੇਦਾਰ ਕੋਲੇ ਕਹਿਣ, ਸਾਰਾ ਕੁਝ ਹੋ ਸਕਦਾ।
ਇਹ ਹਕੀਕਤ ਹੈ,
ਜਦੋਂ ਆਪਦੀ ਮਰਜ਼ੀ ਨਾਲ ਗਿਆ ਸੀ, ਕਰਾਉਣਾ ਕੀ ਇਹੋ ਜਿਹੀ ਖੱਚ ਤੋਂ?
ਹਾਂਜੀ।
ਇਹੋ ਜਿਹੇ ਗਾਹਾਂ ਉਹ ਖੱਚ ਨੇ ਜਿਹੜੇ ਲੈ ਕੇ ਬੈਠੇ ਨੇ, ਉਹਨਾਂ ਨੂੰ ਉਹਨਾਂ ਨੂੰ ਵੀ ਸ਼ਰਮ ਨਹੀਂ ਆਉਂਦੀ। ਉਹਨਾਂ ਉਹ ਗਾਹਾਂ ਉਹਨਾਂ ਦਾ ਵੀ ਰਫੜ ਪਊ, ਕੋਈ ਗੱਲ ਨਹੀਂ, ਕਿੰਨਾ ਚਿਰ ਰਹੂ ਉੱਥੇ? ਇੱਥੇ
ਇਹ ਵੀ ਹੈ
ਹੂੰ, ਬਿਲਕੁਲ।
ਧੱਕੇ ਖਾਂਦੀ ਫਿਰੂਗੀ। ਨਾ ਉਹ ਕਹਿੰਦਾ ਧੋਬੀ ਦਾ ਕੁੱਤਾ ਘਰ ਦਾ ਨਾ ਘਾਟ ਦਾ
ਹਕੀਕਤ ਹੈ, ਇਸੇ ਤਰ੍ਹਾਂ ਹੀ।
ਨਾ ਕਰ।
ਰਹਿਣਾ।
ਮੈਂ ਸੌ ਫੀਸਦ ਇਹ ਗੱਲ ਸੱਚੀ ਹੈ।
ਜਿਹੜੇ ਸਾਨੂੰ ਬਦਨਾਮ ਕਰਦੇ ਨੇ ਨਾ, ਐਂ ਹੋ ਗਿਆ ਜੀ, ਉਹ ਕਈ ਰੌਲਾ ਪਾ ਰਹੇ ਨੇ ਸੋਸ਼ਲ ਮੀਡੀਆ ਤੇ, ਹੁਣ ਦੱਸਣ ਇਹਨਾਂ ਦਾ ਪਿਆਰ ਆ ਉੱਥੇ ਪਾਕਿਸਤਾਨ ਨਾਲ, ਆਹ ਹੋ ਗਿਆ।
ਬਿਲਕੁਲ।
ਹੁਣ ਤੁਹਾਡੀਆਂ ਧੀਆਂ ਨੂੰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦਾ,
ਕਿਹੜਾ ਪਿਆਰ,
ਇੰਨੇ ਬੰਦਿਆਂ ਨੂੰ ਦੁਖੀ ਕਰਕੇ ਤੁਸੀਂ ਕਿਹੜਾ ਪਿਆਰ ਕਮਾਇਆ ਜੀ?
ਮੁਸਲਮਾਨਾਂ ਨੂੰ ਤੁਸੀਂ ਹਰ ਟਾਈਮ ਗਾਲਾਂ ਕੱਢਦੇ ਹੋ।
ਹੈਂ ਜੀ, ਸੋਚਣ ਦੀ ਗੱਲ ਹੈ।
ਸਾਡੇ ਸਾਰੇ ਹਿੰਦੂ ਵੀ ਸਾਡੇ ਭਰਾ ਨੇ, ਮੁਸਲਮਾਨ ਵੀ ਸਾਡੇ ਭਰਾ, ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਹਰੇਕ ਧਰਮ ਦੇ ਵਿੱਚ ਖੱਚ ਬੰਦੇ ਹੁੰਦੇ ਨੇ, ਤੁਸੀਂ ਦੇਖਿਆ ਹੀ ਆ ਨਾ, ਤੇ ਕਿੰਨਾ ਰੌਲਾ ਪੈਂਦਾ ਹਰ ਟਾਈਮ।
ਹਾਂ, ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ, ਬਹੁਤ ਸੁੱਚੀ ਤੇ ਸੁਥਰੀ ਗੱਲ ਕੀਤੀ ਇਹਨਾਂ।
ਜਿਹੜੇ ਹਿੰਦੂ ਨੇ, ਜਿਹੜੇ ਇੱਥੋਂ ਦੇ ਭਾਰਤ ਵਾਲੇ ਨੇ, ਹਰ ਟਾਈਮ ਮੁਸਲਮਾਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਨੇ।
ਪਰ ਕਹਿੰਦੇ ਸੰਗਲ ਪਾ ਕੇ ਲਿਆਉਣਾ ਚਾਹੀਦਾ, ਕਹਿੰਦੇ ਸਰਬਜੀਤ ਕੌਰ ਨੂੰ, ਜਿਵੇਂ ਤੁਸੀਂ ਅਕਸਰ ਕਹਿੰਦੇ ਵੀ ਹੁੰਦੇ ਹੋ।
ਤੇ ਅਸੀਂ ਕਿਉਂ ਲਈ ਸੰਗਲ ਪਾ ਕੇ? ਉਹ ਲਿਆਉਣ ਜਿਹੜੇ ਕਹਿੰਦੇ ਨੇ। ਅਸੀਂ ਖੱਚ ਤੋਂ ਕਰਾਉਣਾ ਕੀ ਆ? ਜਦੋਂ ਛੱਡ ਕੇ ਸਾਰਾ ਕੁਝ ਚਲੀ ਗਈ, ਆਪਦੀ ਮਰਜ਼ੀ ਨਾਲ ਗਈ, ਉਹਨੂੰ ਕੋਈ ਧੱਕੇ ਨਾਲ ਕਿਸੇ ਨੇ ਰੱਖਿਆ?
ਹੂੰ,
ਅਸੀਂ ਕਰਾਉਣਾ ਕੀ ਇਹ ਜੀ ਤੋਂ?
ਕਹਿੰਦੇ ਇਸ ਮੁਲਕ ਦੇ ਕਾਨੂੰਨ 'ਚ ਲਿਆ ਕੇ ਉਸ ਨੂੰ ਸਜ਼ਾ ਦੇਣੀ ਚਾਹੀਦੀ ਜਿਸ ਨੇ।
ਦੇਣ ਫਿਰ ਸਜ਼ਾ, ਸਜ਼ਾ ਵਾਲੇ ਦੇਣ। ਇਹਨਾਂ ਨੇ ਪਾਸਪੋਰਟ ਬਣਾ ਕੇ ਭੇਜੀ ਆ ਉੱਥੇ।
ਇਹ ਗੱਲ
ਇਹ ਗੱਲ।
ਇਹ ਅੰਨੇ ਸੀਗੇ, ਸਾਨੂੰ ਬਦਨਾਮ ਕਰਨ ਵਾਸਤੇ ਉੱਥੇ ਸਾਰਾ ਕੁਛ ਇਹਨੇ ਸਾਜ਼ਿਸ਼ ਰਚੀ ਗਈ ਆ।
ਸਮਝੇ ਗੱਲ ਨੂੰ,
ਹੂੰ, ਬਿਲਕੁਲ ਜੀ।
ਸਿੱਖਾਂ ਨੂੰ ਕੁਛ ਨਹੀਂ, ਸਾਡਾ ਕੋਈ ਨਹੀਂ ਉਹ ਹੈਗਾ, ਅਸੀਂ ਸੱਚ ਦੀ ਗੱਲ ਕਰਨੀ ਆ। ਜਿਹੜੇ ਅੱਜ ਉੱਥੇ ਰੌਲਾ ਪਾਉਂਦੇ ਫਿਰਦੇ ਨੇ, ਸਿੱਖਾਂ ਨੂੰ ਬਦਨਾਮ ਕਰਦੇ ਫਿਰਦੇ ਨੇ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੀਆਂ ਹਿੰਦੂਆਂ ਦੀਆਂ ਜਿਹੜੀਆਂ ਕੁੜੀਆਂ ਨੇ, ਉਹ ਮੁਸਲਮਾਨਾਂ ਦੇ ਘਰ ਨਹੀਂ ਵਿਆਹੀਆਂ?
ਹੂੰ,
ਆਰ ਐਸ ਐਸ ਦੇ ਕਿੰਨੇ ਬੰਦੇ ਨੇ, ਮੈਂ ਕਿਹਦਾ ਕਿਹਦਾ ਨਾਂ ਲੈਵਾਂ? ਸਾਰੇ ਜਿੰਨੇ ਵੱਡੇ ਵੱਡੇ ਲੀਡਰ ਨੇ, ਸਾਰਿਆਂ ਦੇ ਮੁਸਲਮਾਨਾਂ ਦੇ ਘਰੇ ਵਿਆਹੀਆਂ ਹੋਈਆਂ ਨੇ। ਉਦੋਂ ਤੁਹਾਡੇ ਮੂੰਹ ਨੂੰ ਤੰਦ ਪੈ ਜਾਂਦੇ ਨੇ, ਊਂ ਤੁਸੀਂ ਪਿੱਟਦੇ ਰਹਿੰਦੇ ਹੋ, ਹਾਏ ਮੁਸਲਮਾਨ, ਹਾਏ ਮੁਸਲਮਾਨ।
ਗੱਲ ਹੋਈ ਨਾ।
ਗਲਤ ਹੈ, ਬਰਾਬਰ ਦੀ ਚੋਟ ਲਾ ਰਹੇ ਨੇ ਉਹ।
ਜਦੋਂ ਤੁਹਾਡੀਆਂ ਬਹੂਆਂ ਨੂੰ, ਉਹ ਕੁੜੀਆਂ ਨੂੰ ਵਿਆਹ ਕੇ ਜਾਂਦੇ ਨੇ, ਉਦੋਂ ਤੁਸੀਂ ਸਾਰੇ ਵੱਡੇ ਵੱਡੇ, ਮੇਰੇ ਕੋਲ ਲਿਸਟ ਪਈ ਹੈ, ਮੈਂ ਸਾਰਿਆਂ ਨੂੰ
ਤੁਹਾਡਾ ਸਟੈਂਡ ਕੀ ਹੈ? ਤੁਹਾਡਾ ਸਟੈਂਡ ਇਸ ਮਸਲੇ ਤੇ ਕੀ? ਤੁਸੀਂ ਇੱਕ ਪਾਸੇ ਕਹਿ ਰਹੇ ਹੋ ਕਿ ਵਿਆਹ ਹੋ ਜਾਂਦੇ, ਇੱਕ ਪਾਸੇ ਕਹਿੰਦੇ ਖੱਚ ਤੋਂ ਅਸੀਂ ਕਰਾਉਣਾ ਕੀ ਹੈ।
ਸ਼ਾਹਰੁਖ ਖਾਨ ਦੇ ਘਰ, ਆਮਰ ਖਾਨ ਦੇ ਘਰ ਕੌਣ
ਗੱਲ ਕਲੀਅਰ ਕਰੋ, ਹੋਣਾ ਕੀ ਚਾਹੀਦਾ?
ਮੈਂ ਕਿਹੜੀ ਮੈਂ ਜਿਹੜੀ ਗੱਲ ਕਹਿਣਾ, ਜਿਹੜਾ ਸਾਨੂੰ ਬਦਨਾਮ ਕਰਨੇ ਚਾਹੁੰਦਾ ਉਹਨਾਂ ਦੀ ਗੱਲ ਕਰਦਾ।
ਠੀਕ ਹੈ।
ਉਹਨਾਂ ਦੀਆਂ ਵੀ ਕੁੜੀਆਂ ਉੱਥੇ ਵਿਆਹੀ ਨੇ, ਸਾਡੀ ਵਿਆਹੀ ਨਹੀਂ, ਉਹ ਤਾਂ ਆਪ ਜਾ ਕੇ ਉੱਥੇ ਧੱਕੇ ਖਾਧੇ ਨੇ ਉਹਨੇ। ਜਿਹੜੇ ਅਸੀਂ ਨਹੀਂ, ਨਾ ਅਸੀਂ ਉਹਨੂੰ ਲਿਆਈਏ ਨਾ ਅਸੀਂ ਵਾੜੀਏ, ਅਸੀਂ ਕਰਾਉਣਾ ਕੀ ਆ ਉਹਨਾਂ ਤੋਂ?
ਹੂੰ
ਸਾਡੀ ਕੁਛ ਨਹੀਂ। ਜਿਹੜੇ ਕੇਰਾਂ ਮਾਂ ਪਿਓ ਦੀ, ਆਪਦੇ ਪੰਜਾਬ ਦੀ ਜਾਂ ਆਪਦੇ ਧਰਤੀ ਦੀ ਛੱਡ ਕੇ, ਆਪਦੇ ਵਸਿੰਦਿਆਂ ਦੀ, ਆਪਦੇ ਘਰ ਵਾਲਿਆਂ ਨੂੰ ਛੱਡ ਕੇ ਜਿਹੜਾ ਚਲੀ ਜਾਵੇ, ਉਹ ਤੋਂ ਇਹੋ ਜਿਹੀ ਖੱਚ ਤੋਂ ਕਰਾਉਣਾ ਕੀ ਹੈ?
ਹੂੰ
ਨਾਲੇ ਉਹ ਰੱਖ ਲੈਣ, ਫਿਰ ਉਹ ਰੱਖ ਲੈਣਗੇ ਉਹਨੂੰ।
ਹਾਂ।
ਜਿਹੜੀ ਇੱਥੇ ਦੀ ਨਹੀਂ ਬਣੀ, ਉੱਥੇ ਦੀ ਬਣ ਜੂਗੀ।
ਹੈ?
ਉਹਦੇ ਪੱਲੇ ਕੁਛ ਨਹੀਂ ਆਉਣਾ, ਧੋਬੀ ਵਾਲੇ ਕੁੱਤੇ ਦਾ ਕੰਮ ਬਣਨਾ, ਨਾ ਘਰ ਦਾ ਨਾ ਘਾਟ ਦਾ, ਇਸ ਧੱਕੇ ਖਾਂਦੀ ਫਿਰੂਗੀ, ਇੱਥੇ ਸਾਰਾ ਕੁਛ ਹੋਊਗਾ। ਤੇ ਬਾਕੀ ਜਿਹੜੀ ਸਰਕਾਰ ਆ, ਉਹ ਦੇਖੇ ਉਹਨੂੰ ਕੀ ਉਹਦੇ ਕਾਨੂੰਨ ਦੇ ਵਿੱਚ ਕੀ ਲਿਖਿਆ ਉਹਦੇ ਬਾਰੇ, ਉਹਨੂੰ ਲਿਆ ਕੇ ਸਜ਼ਾ ਦੇਵੇ।
ਹੂੰ
ਇਹ ਗੱਲ ਤੁਹਾਨੂੰ ਲੱਗਦਾ ਕਿ ਉਸ ਨੂੰ ਪਲਾਨ ਕੀਤਾ ਗਿਆ ਹੋਵੇਗਾ? ਕਿਉਂਕਿ ਉਹ ਕਹਿੰਦੇ ਉਹਦੇ ਘਰ ਆਲੀਸ਼ਾਨ ਕੋਠੀ ਸੀ ਪਿੰਡ ਦੇ ਵਿੱਚ, ਇੱਕ ਵਾਰ ਉਹਦੇ ਘਰੋਂ ਨਗਦੀ ਵੀ ਲੱਖਾਂ ਰੁਪਏ ਬਰਾਮਦ ਹੋਈ ਸੀ, ਔਰ ਉਸ ਗਰੀਬ ਇਨਸਾਨ ਨਾਲ ਉਸ ਮੁਲਕ ਦੇ ਵਿੱਚ ਜਾ ਕੇ ਬਸ ਗਈ ਜਿੱਥੇ ਤਾਂ ਪਹਿਲਾਂ ਹੀ ਗਰੀਬੀ 'ਚ ਆਟਾ ਗਿੱਲਾ।
ਇਹ ਤਾਂ ਹੁਣ ਉਹੀ ਦੱਸ ਸਕਦੇ ਵੀ ਕੀ ਉਹ ਪ੍ਰੋਬਲਮ ਆ। ਇਹ ਸੁਣਨ 'ਚ ਤਾਂ ਇਹ ਵੀ ਆਇਆ ਵੀ ਉਹਦੇ 'ਤੇ ਕੋਈ ਕੇਸ ਚੱਲਦਾ ਸੀ, ਉਹਨੂੰ ਦਸ ਸਾਲ ਲਈ ਕੈਦ ਹੋਣੀ ਸੀ, ਹੋ ਸਕਦਾ ਉਹਦੇ ਬਚਣ ਦੀ ਮਰ ਨਿਕਲੀ ਹੋਵੇ।
ਅੱਛਾ।
ਕੋਈ ਤਾਂ ਹੋ ਸਕਦਾ ਜਿਹੜੇ ਲੋਕ ਰੌਲਾ ਪਾਉਂਦੇ, ਜਿਹੜਾ ਆਉਂਦਾ ਸੋਸ਼ਲ ਮੀਡੀਆ 'ਤੇ, ਜਿਹੜਾ ਕੁਛ ਉਹਦੇ ਪਿੰਡ ਦੇ ਸਰਪੰਚ ਨੇ ਕਿਹਾ ਵੀ ਅਸੀਂ ਤਾਂ ਕੋਈ ਵੈਰੀਫਿਕੇਸ਼ਨ ਕਰੀ ਨਹੀਂ। ਉਹਨੇ ਕਿਹਾ ਵੀ ਅਸੀਂ ਤਾਂ ਵੈਰੀਫਿਕੇਸ਼ਨ ਕਰੀ ਨਹੀਂ ਕੋਈ ਨਹੀਂ, ਅਸੀਂ ਤਾਂ ਕੋਈ ਮੋਹਰਾਂ ਨਹੀਂ ਲਾਈਆਂ ਉਹਨਾਂ 'ਤੇ। ਫਿਰ ਉਹਦੇ ਮੋਹਰਾਂ ਕਿਹਨੇ ਲਾਤੀਆਂ, ਕਿਉਂ ਭੇਜੀ ਇੱਥੋਂ ਦੇ ਮੁਲਕ ਨੇ?
ਹੂੰ ਹਾਂਜੀ।
ਜਾਣ ਬੁੱਝ ਕੇ ਸਾਜ਼ਿਸ਼ਾਂ ਰਚੀਆਂ ਜਾਂ ਸਾਨੂੰ ਬਦਨਾਮ ਕੀਤਾ ਜਾ ਰਿਹਾ।
ਦੇਖੋ ਜੀ, ਉਹ ਰੂਪ ਉਹਨੇ ਆਪਣਾ ਚੇਂਜ ਕਰਕੇ ਆਈ ਹੈ, ਇੰਟੈਂਸ਼ਨ ਉਹਦੀ ਤਾਂ ਕਿਸੇ ਨੂੰ ਨਹੀਂ ਸੀ ਪਤਾ।
ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਜਿਹੜਾ ਕੋਈ ਆਪਦੀ ਮਰਜ਼ੀ ਨਾਲ ਖੇਹ ਖਾਂਦਾ, ਜਿੱਥੇ ਮਰਜ਼ੀ ਧੱਕੇ ਖਾਵੇ।
ਪਰ ਅਸੀਂ ਅਕਸਰ ਕਹਿ ਦਿੰਦੇ ਹਾਂ, ਪਰ ਜਦੋਂ ਸਾਡੇ ਗੁਰੂ ਸਾਹਿਬ ਦੀ ਧਰਤੀ ਦੀ ਉਸਨੇ ਵਰਤੋਂ ਕੀਤੀ ਸਰਬਜੀਤ ਕੌਰ ਨੇ, ਉਸ ਦੀ ਕੀ ਸਜ਼ਾ ਮਿਲਣੀ ਚਾਹੀਦੀ ਹੈ ਸਰਬਜੀਤ ਕੌਰ ਨੂੰ?
ਦੇਖੋ, ਉਹ ਤਾਂ ਮਿਲ ਗਈ ਸਜ਼ਾ ਤੁਹਾਨੂੰ,
ਮਿਲ ਗਈ।
ਜਿਹੜੀ ਸਾਰਿਆਂ ਦੇ ਮਨੋਂ ਲਹਿ ਗਈ, ਜਿਹੜੀ ਸਾਰਿਆਂ ਦੇ ਨਫ਼ਰਤ ਦਾ ਪਾਤਰ ਬਣ ਗਈ,
ਹਾਂ।
ਉਹ ਤਾਂ ਮਰਿਆ ਨਾਲੋਂ ਵੱਧ ਹੋ ਗਈ।
ਹੂੰ।
ਉਹਦੀ ਕੀ ਇੱਜ਼ਤ ਰਹੀ? ਜੇ ਉਹਨੇ ਸਾਡੀ ਧਰਤੀ ਨੂੰ ਲਾਜ ਲਾਤੀ ਇੱਥੇ ਦੀ, ਜਾਂ ਉਹਦੇ ਪਰਿਵਾਰ ਨੂੰ ਲਾਜ ਲਾ ਕੇ ਤੁਰ ਗਈ। ਜਿਹੜੇ ਜੰਮੇ ਜਾਏ ਨੇ ਪੋਤਿਆਂ ਵਾਲੇ ਦੱਸਦੇ ਨੇ ਵੀ ਦੋ ਪੋਤੇ ਨੇ ਉਹਦੇ, ਜਿਨ੍ਹਾਂ ਦੇ ਉਹਨੇ ਪਰਵਾਹ ਨਹੀਂ ਮੰਨੀ, ਅਤੇ ਉਹ ਤਾਂ ਖਤਮ ਹੋ ਗਈ, ਉਹਦਾ ਨਜ਼ਰਾਂ ਡਿੱਗ ਗਈ। ਮਰੇ ਨਾਲੋਂ ਤਾਂ ਜਿਹੜਾ ਉਹ ਜਿਹੜਾ ਉਹ ਨਾ ਮਰਿਆ ਤੋਂ ਵੱਧ ਹੋ ਗਈ।
ਹੂੰ
ਉਹਦਾ ਹੁਣ ਕੁਛ ਨਹੀਂ ਬਣਨਾ। ਉਹਦੇ ਲੱਕ ਉਹਦੇ ਲਾਹਨਤ ਹੀ ਜਿੰਨਾ ਚਿਰ ਜਿਉਂਦੀ ਰਹੂਗੀ, ਚਾਹੇ ਇੱਥੇ ਰਹੇ ਚਾਹੇ ਉੱਥੇ ਰਹੇ, ਉਹਨੂੰ ਲਾਹਨਤਾਂ ਹੀ ਪੈਂਦੀਆਂ ਰਹਿਣਗੀਆਂ, ਚਾਹੇ ਆਵੇ ਨਾ ਆਵੇ।
ਤੁਹਾਨੂੰ ਲੱਗਦਾ ਇੱਥੇ ਆ ਜਾਊਗੀ ਉਹ?
ਉਹ ਆਂਦੇ ਨਾ, ਬੰਦਾ ਛੱਤ ਤੋਂ ਡਿੱਗਿਆ ਬੰਦਾ ਬਚ
ਹੁਣ ਕਿਸੇ ਨੇ ਮੂੰਹ ਨਹੀਂ ਲਾਉਣਾ,
ਇਸ
ਜਾਂਦਾ, ਨਜ਼ਰਾਂ ਤੋਂ ਡਿੱਗਿਆ ਬੰਦਾ ਨਹੀਂ ਬਚਦਾ।
ਹੁਣ ਤਾਂ ਲਾਹਨਤ ਹੀ ਪੈਣੀ ਆ।
ਪਰ ਇਸ ਤਰੀਕੇ ਨਾਲ ਹੁਣ ਐਸ ਜੀ ਪੀ ਸੀ ਨੇ ਕਿਹਾ ਕਿ ਹੁਣ ਕਿਸੇ ਵੀ ਅਸੀਂ ਇਕੱਲਿਆਂ ਕਿਸੇ ਵੀ ਬੀਬੀ ਨੂੰ ਨਹੀਂ ਜਥੇ 'ਚ ਭੇਜਾਂਗੇ। ਲੱਗਦਾ ਕਿ ਹੋਰਾਂ ਦੇ ਰਾਹ ਇਸ ਨੇ ਔਖੇ ਕਰ ਦਿੱਤੇ, ਗੁਰੂ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਜਾਣਾ ਕਈ ਸੰਗਤਾਂ ਦਾ।
ਦੇਖੇ, ਇਹ ਗਲਤ ਆ। ਜੇ ਕਿਸੇ ਨੂੰ ਇੱਕ ਦੀ ਸਜ਼ਾ ਸਾਰਿਆਂ ਨੂੰ ਮਿਲਣੀ ਚਾਹੀਦੀ, ਥੋੜ੍ਹਾ ਮਿਲਣੀ ਚਾਹੀਦੀ। ਹੁਣ ਹਰੇਕ ਪਹਿਲਾਂ ਵੀ ਐ ਕਿੰਨੇ ਸਾਲ ਹੋ ਗਏ, ਪਹਿਲਾਂ ਤੋਂ ਸਾਲਾਂ ਬੱਧੀਆਂ ਤੋਂ ਜਥੇ ਜਾਂਦੇ ਨੇ। ਗੁਰੂ ਅਰਜਨ ਦੇਵ ਆਪਣੇ ਆਪਣੇ ਮਹਾਰਾਜ ਸੱਚੇ ਪਾਤਸ਼ਾਹ, ਜਿਹੜਾ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਦੇ ਇੱਥੇ ਜਾਂਦੇ ਨੇ, ਵਿਸਾਖੀ ਨੂੰ ਜਾਂਦੇ ਨੇ, ਦੋ ਵਾਰੀ ਜਥਾ ਜਾਂਦਾ ਵੱਡੀ ਗਿਣਤੀ ਦੇ, ਉਹ ਵੀ ਜਾਂਦੇ ਰਹਿੰਦੇ ਨੇ। ਉਹਨਾਂ ਤਾਂ ਉਹਨਾਂ ਦੇ ਸਵਾਲ ਹੀ ਚੱਲਣ ਲੱਗ ਗਏ ਨਾ। ਬੀਬੀ ਨਾਲ ਫਟਾਫਟ ਕਹਿ ਤਾ ਉਹਨਾਂ ਨੇ, ਬਸ ਆਪਦੇ ਪੱਲਾ ਝਾੜ ਲਿਆ ਵੀ ਹੁਣ ਅਸੀਂ ਗਾਹਾਂ ਨੂੰ ਕਿਸੇ ਨੂੰ ਦਿੰਦੇ ਨਹੀਂ ਇਕੱਲੇ ਬੀਬੀ ਨੂੰ।
ਤਾਂ ਹੁਣ ਇਸ ਪੂਰੇ ਮਸਲੇ ਤੇ ਇਹ ਗੱਲ ਕਹੀ ਜਾ ਰਹੀ ਹੈ, ਉਹ ਲੋਕ ਕਿਉਂ ਚਾਹੁੰਦੇ ਨੇ ਕਿ ਇਸ ਨੂੰ ਵਾਪਸ ਬੁਲਾਓ? ਹਰ ਕੋਈ ਦੂਜਾ ਤੀਜਾ ਇਨਸਾਨ ਕਮੈਂਟ ਹੈ, ਇਸ ਨੂੰ ਵਾਪਸ ਬੁਲਾਓ। ਅਸੀਂ ਵਾਪਸ ਬੁਲਾ ਕੇ ਕਰਨਾ ਕੀ ਹੈ? ਅਸੀਂ ਕਾਰਵਾਈ ਕੀ ਕਰ ਪਾਵਾਂਗੇ?
ਜਿਹੜੇ ਕਹਿੰਦੇ ਨੇ ਵਾਪਸ ਲਾਓ, ਆਪਦੇ ਘਰੇ ਲਿਆ ਕੇ ਰੱਖ ਲੈਣ ਉਹਨੂੰ, ਸਾਨੂੰ ਨਹੀਂ ਚਾਹੀਦੀ ਬਸ।
ਸਹੀ ਆਖਿਆ,
ਉਹਨਾਂ ਦੀ ਕੁਛ ਲੱਗਦੀ ਹੋਊਗੀ, ਬੁਲਾ ਲੈਣਾ।
ਇਹ ਸੋਹਣੀ ਗੱਲ ਹੈ।
ਹਾਂ।
ਜਿਹੜਾ ਕੋਈ ਇੱਜ਼ਤ ਵਾਲਾ ਉਹ ਨਹੀਂ ਕਹਿੰਦਾ ਹੈਗਾ।
ਬਿਲਕੁਲ।
ਜੇ ਕਿਸੇ ਦੀ ਕਿਸੇ ਪਰਿਵਾਰ ਦੀ ਕੋਈ ਅਣਖ ਨੂੰ ਮਾਰ ਕੇ ਚਲੀ ਜਾਵੇ ਨਾ, ਉਹ ਕਦੇ ਨਹੀਂ ਕਹਿੰਦਾ ਵੀ ਮੈਂ ਉਹਨੂੰ ਘਰੇ ਲਿਆਉਂਗਾ। ਜਿਹੜੇ ਇੱਜ਼ਤ ਵਾਲੇ ਨੇ ਉਹਨੂੰ ਕਹਿੰਦੇ, ਜਿਹੜੇ ਲੰਡੂ ਬੰਦੇ ਨੇ ਉਹੀ ਕਹਿੰਦੇ ਨੇ ਉਹ ਲਿਆ ਕੇ ਆਪਦੇ ਘਰੇ ਰੱਖ ਲਓ ਭਾਈ, ਉਹ ਜੇ ਤੁਹਾਨੂੰ ਜ਼ਿਆਦਾ ਉਹਦਾ ਹੇਜ ਆਉਂਦਾ, ਰੱਖੋ ਘਰੇ ਆਪਦੇ।
ਠੀਕ ਹੈ, ਗੱਲਬਾਤ ਕੀਤੀ ਅਸੀਂ ਤਾਂ ਇਸ ਪੂਰੇ ਮਸਲੇ ਤੇ ਉਹ ਕਹਿੰਦੇ ਕਿ ਅਜਿਹੇ ਵਿਅਕਤੀ ਨੂੰ, ਅਜਿਹੇ ਇਨਸਾਨ ਨੂੰ ਇਸ ਮੁਲਕ ਦੇ ਵਿੱਚ ਨਹੀਂ ਆਉਣਾ ਚਾਹੀਦਾ। ਜੇਕਰ ਕਿਸੇ ਨੂੰ ਕਿਸੇ ਨੂੰ ਹੇਜ਼ ਹੈ ਉਸ ਦੇ ਨਾਲ ਤਾਂ ਉਹ ਆਪਣੇ ਘਰੇ ਲੈ ਆਵੇ ਉਸ ਨੂੰ, ਅਜਿਹੀ ਗੱਲ ਕਹੀ ਹੈ। ਹਾਲਾਂਕਿ ਹੁਣ ਦੇਖਣਾ ਹੋਵੇ ਭਾਰਤ ਏਜੰਸੀਆਂ ਇਸ ਤੇ ਕੀ ਕਾਰਵਾਈ ਕਰਦੇ ਨੇ, ਕੀ ਉਸ ਨੂੰ ਭਾਰਤ ਏਜੰਸੀਆਂ ਸੰਪਰਕ ਕਰਕੇ ਵਾਪਸ ਲੈ ਕੇ ਆਵੇਗੀ, ਕੀ ਕਾਰਵਾਈ ਹੋਵੇਗੀ, ਇਹ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਜੋਬਨ ਦੇ ਨਾਲ।
ਅੱਛਾ ਜੀ, ਇਸ ਤਰ੍ਹਾਂ ਇਹ ਗੱਲ ਗੱਲਬਾਤ ਇਹ ਵੀ ਕੁਛ ਇਸ ਤਰ੍ਹਾਂ ਦੀ ਕਿ ਆਪਣਾ ਇੱਕ ਸਟਾਂਸ ਇਹ ਵੀ ਲਿਆ ਜਾ ਰਿਹਾ, ਇੱਕ ਨੈਰੇਟਿਵ ਇਹ ਵੀ ਬਿਲਟ ਹੋ ਰਿਹਾ ਕਿ ਏਜੰਸੀਆਂ ਨੇ ਉੱਧਰੋਂ ਸਰਹੱਦ ਪਾਰ ਤੋਂ ਇਹਨੂੰ ਪਲਾਂਟ ਕੀਤਾ, ਭੇਜਿਆ ਗਿਆ।
ਹੂੰ
ਇੱਕ ਇਹ ਵੀ ਸਟਾਂਸ ਹੈ ਤੇ ਦੂਜੀ ਜਿਹੜੀ ਗੱਲ ਇਹਨਾਂ ਕੀਤੀ ਕਿ ਵਾਪਸੀ ਵਾਲੀ ਗੱਲ, ਇਹ ਇੱਕ ਸਟਾਂਸ ਹੈ, ਪਾਪੂਲਰ ਸਟਾਂਸ। ਉਹ ਆਂਹਦੇ ਨੇ ਹਾਥੀ ਕੇ ਪਾਉ ਮੈਂ ਸਭ ਕਾ ਪਾਉ।
ਹੂੰ ਹਾਂ
ਉਹ ਹਰ ਬੰਦਾ ਨਾ ਇਹ ਆਂਹਦਾ ਜੀ ਵਾਪਸ ਲੈ ਲਓ, ਵਾਪਸ ਬੁਲਾਈ ਜਾਵੇ, ਵਾਪਸ ਬੁਲਾਈ ਜਾਵੇ, ਮਤਲਬ ਕਿ ਰਿਆਸਤ ਐਕਟਿਵ ਹੋਵੇ ਉੱਧਰੋਂ ਕਿ ਵਾਪਸ ਬੁਲਾਈ ਜਾਵੇ।
ਹੂੰ
ਵੀ ਵਾਪਸ ਬੁਲਾ ਕੇ, ਜਿਵੇਂ ਨਿਹੰਗ ਸਾਹਿਬ ਨੇ ਕਿਹਾ, ਵਾਪਸ ਬੁਲਾ ਕੇ ਉਹਦਾ ਅਚਾਰ ਪਾਉਣਾ, ਉਹ ਹੈ ਗੱਲ ਕਰਨ ਦੀ?
ਚਾਰ ਪੰਜ
ਮੈਂ ਮਾਲ ਮਹੱਲ ਤੋਂ ਲੱਥੀ ਤੇ ਉਹ ਭਾਵੇਂ ਜਿੱਧਰ ਮਰਜ਼ੀ ਜਾਵੇ।
ਹੂੰ ਹਾਂ ਬਿਲਕੁਲ
ਗੱਲ ਇਹ ਵੇ ਕਿ ਜਦੋਂ ਆਪਣਾ ਝੁੱਗੀ ਵੀ ਮਹੱਲ ਹੁੰਦਾ, ਜਦੋਂ ਉਹ ਛੱਡੀ ਤੇ ਉਸ ਤੋਂ ਬਾਅਦ ਜਿੱਥੇ ਮਰਜ਼ੀ ਜਾਵੇ, ਤੇ ਜਿਹੜੀ ਉਹਨੇ ਔਲਾਦ ਛੱਡੀ ਆਪਣੀ, ਉਹਦਾ ਜਿਹੜਾ ਮਕਾਫਾਤ ਉਹਨੇ ਭੁਗਤਣਾ, ਜਿਹੜਾ ਉਹਦਾ ਉਹਨੇ ਭੁਗਤਣਾ, ਠੀਕ ਹੈ।
ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ
ਛੋਟੇ ਛੋਟੇ ਬੱਚੇ ਛੱਡੇ ਨੇ, ਉਹ ਰੱਬ ਦੀ ਜ਼ਾਤ ਤੇ ਵੇਖ ਰਹੀ ਨਾ, ਠੀਕ ਹੈ ਜੀ।
ਹੂੰ
ਜਿਹੜਾ ਵੀ ਸਭ ਦਾ ਰੱਬ ਤੇ ਯਕੀਨ ਹੈ, ਰੱਬ ਸਭ ਦਾ, ਤੇ ਉਹਦੇ ਔਲਾਦ ਜਿਹੜੀ ਛੱਡੀ ਹੈ ਉਹ ਸੁੱਖ ਤੇ ਪਾ ਨਹੀਂ ਸਕਦੀ।
ਬਿਲਕੁਲ ਜੀ ਬਿਲਕੁਲ ਹਾਂ ਬਿਲਕੁਲ ਜੀ। ਵੇਖੋ, ਜੇ ਉਹਨੇ ਆਪਣੇ ਜਜ਼ਬਾਤ 'ਚ ਆ ਕੇ ਇੰਨੇ ਬੰਦਿਆਂ ਨੂੰ ਹਰਟ ਕੀਤਾ, ਹਰ ਉਹ ਜਿਹੜੇ ਵੀ ਹੈ ਨਾ ਜਿਹੜੀ,
ਕਿਹੜੇ ਜਜ਼ਬਾਤ? ਉਮਰ ਉਹਦੀ ਵੇਖ ਲਓ ਕਿੰਨੀ ਹੈ, ਉਹਦੀ ਉਮਰ ਕਿਹੜੀ ਹੈ? ਉਮਰ ਇੰਨੀ ਉਮਰ ਹੋ ਗਈ, ਜਜ਼ਬਾਤ ਅਜੇ ਵੀ ਖਲੋਤੇ ਨੇ।
ਲੇਕਿਨ ਸਰ ਜੋ ਵੀ ਹੈ, ਅਗਰ ਉਹਨੇ ਕੀਤਾ ਹੈ, ਉਹਦਾ ਉਹਦਾ ਖਮਿਆਜ਼ਾ ਭੁਗਤਣਾ ਪੈਣਾ ਉਹਨੂੰ, ਉਹਦਾ ਖਮਿਆਜ਼ਾ ਉਹਨੂੰ ਭੁਗਤਣਾ ਪੈਣਾ।
ਉਹ ਯਾਰ ਇਸ ਗੱਲ ਨੂੰ ਛੱਡੋ ਪਰਾਂ। ਹਾਂ,
ਔਰ ਥੋੜੇ ਅਰਸੇ ਬਾਅਦ ਜਦੋਂ ਇਹ ਝੱਗ ਤਰ੍ਹਾਂ ਥੱਲੇ ਬਹਿਣਗੇ, ਫਿਰ ਅਸਲ ਅਸਲੀਅਤ ਦੋਵਾਂ ਦੀ ਸਾਹਮਣੇ ਆਏਗੀ ਫਿਰ।
ਸਾਨੂੰ ਸ਼ਰਮਿੰਦਾ ਕਰਕੇ ਰੱਖਤਾ, ਯਕੀਨ ਕਰੋ ਜੇ ਹੁਣ ਇੱਥੇ
ਬਿਲਕੁਲ ਜੀ, ਬਿਲਕੁਲ। ਜਿਹੜੇ ਕੋਈ ਅ, ਪੰਜਾਬ ਵਿੱਚ ਸੁਥਰੀ ਚੰਗੀ ਗੱਲ ਕਰਨ ਵਾਲੇ ਲੋਕ ਸਨ, ਉਹ ਬਿਲਕੁਲ ਇਸ ਚੀਜ਼ ਨੂੰ ਗੱਲ ਕਰ ਰਹੇ ਨੇ, ਸਫਾਈਆਂ ਦੀ ਤੇ।
ਇਹ ਗੱਲ ਆ, ਸਫਾਈਆਂ ਦਿੱਤੀਆਂ ਜਾ ਰਹੀਆਂ ਹੁਣ, ਮਤਲਬ ਇਹਦੀ ਵਜ੍ਹਾ ਤੋਂ ਮਸਲਾ ਬਹੁਤ ਪੈਦਾ ਹੋ ਰਿਹਾ, ਯਕੀਨ ਕਰੋ ਮੈਂ ਤਾਂ ਬਹੁਤ ਜ਼ਿਆਦਾ ਇਸ ਚੀਜ਼ 'ਤੇ ਅਫਸੋਸ ਹੋ ਰਿਹਾ। ਅੱਛਾ ਜੀ, ਚੜ੍ਹਦੇ ਕਲਾ 'ਚ ਰਹੋ, ਹੱਸਦੇ ਵਸਦੇ ਰਹੋ ਤੇ ਐਸੇ ਲੋਕਾਂ ਤੋਂ ਰੱਬ ਅੱਲਾ ਨਾ ਬਚਾਵੇ ਸਾਨੂੰ, ਬਹੁਤ ਜ਼ਿਆਦਾ ਅਫਸੋਸਨਾਕ।